ਏਕ ਸਮੈ ਰਹੈ ਕਿੰਸੁਕ ਫੂਲ ਸਖੀ, ਤਹ ਪੌਨ ਬਹੈ ਸੁਖਦਾਈ। ਹੇ ਸਖੀ, ਇੱਕ ਸਮੇਂ ਕੇਸੂ ਫੁੱਲ ਰਹੇ ਸਨ ਅਤੇ ਸੁਖਦਾਇਕ ਹਵਾ ਚੱਲ ਰਹੀ ਸੀ। ਭੌਰ ਗੁੰਜਾਰਤ ਹੈ ਇਤ ਤੇ, ਉਤ ਤੇ ਮੁਰਲੀ ਨੰਦ ਲਾਲ ਬਜਾਈ। ਇੱਧਰ ਭੌਰੇ ਗੁੰਜਾਰ ਕਰ ਰਹੇ ਸਨ ਅਤੇ ਉੱਧਰ ਕ੍ਰਿਸ਼ਨ ਨੇ ਮੁਰਲੀ ਵਜਾ ਦਿੱਤੀ। ਰੀਝ ਰਹਿਓ ਸੁਨ ਕੈ ਸੁਰ ਮੰਡਲ, ਤਾਂ ਛਬ ਕੋ ਵਰਣਿਓ ਨਹੀਂ ਜਾਈ। ਮੁਰਲੀ ਦੀ ਧੁਨ ਨੂੰ ਸੁਣ ਕੇ ਦੇਵ ਮੰਡਲ ਪ੍ਰਸੰਨ ਹੋ ਰਿਹਾ ਸੀ। ਉਸ ਵੇਲੇ ਦੀ ਛਵੀ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਤੌਨ ਸਮੈ ਸੁਖਦਾਇਕ ਥੀ, ਰਿਤ ਅਵਸਰ ਯਾਹੇ ਭਈ ਦੁਖਦਾਈ। ਉਸ ਵੇਲੇ ਬਸੰਤ ਰਿਤੂ ਸੁਖਦਾਇਕ ਸੀ, ਪਰ ਹੁਣ ਦੁਖਦਾਇਕ ਬਣੀ ਹੋਈ ਹੈ। ਜੇਠ ਸਮੈ ਸਖੀ ਤੀਰ ਨਦੀ, ਹਮ ਖੇਲਤ ਚਿੱਤ ਹੁਲਾਸ ਬੜਾਈ। ਹੇ ਸਖੀ, ਜੇਠ ਦੇ ਮਹੀਨੇ ਵਿੱਚ ਅਸੀਂ ਨਦੀ ਦੇ ਕੰਢੇ ਚਿੱਤ ਵਿੱਚ ਹੁਲਾਸ ਵਧਾ ਕੇ ਖੇਡਦੀਆਂ ਸਾਂ। ਚੰਦਨ ਸੋ ਤਨ ਲੀਪ ਸਭੈ, ਸੋ ਗੁਲਾਬਹਿ ਸੋ ਧਰਨੀ ਛਿਰਕਾਈ। ਚੰਦਨ ਦੇ ਲੇਪ ਨਾਲ ਸਾਰੇ ਤਨ ਨੂੰ ਲੇਪ ਕੇ ਗੁਲਾਬ ਦੇ ਜਲ ਨਾਲ ਧਰਤੀ ਉੱਤੇ ਛਿੜਕਾਓ ਕੀਤਾ ਹੁੰਦਾ ਸੀ। ਲਾਏ ਸੁਗੰਧ ਭਲੀ ਕਪਰਿਓ, ਪਰ ਤਾਂ ਕੀ ਪ੍ਰਭਾ ਵਰਣੀ ਨਹੀਂ ਜਾਈ। ਕੱਪੜਿਆਂ ਉੱਤੇ ਚੰਗੀ ਸੁਗੰਧੀ ਲਗਾਈ ਹੁੰਦੀ ਸੀ, ਜਿਸ ਦੀ ਸੁੰਦਰਤਾ ਦਾ ਕਥਨ ਨਹੀਂ ਕੀਤਾ ਜਾ ਸਕਦਾ। ਤੌਣ ਸਮੈ ਸੁਖਦਾਇਕ ਥੀ, ਇਹ ਅਵਸਰ ਸਿਆਮ ਬਿਨਾ ਦੁਖਦਾਈ। ਉਸ ਵੇਲੇ ਇਹ ਰੁੱਤ ਸੁਖਦਾਇਕ ਸੀ, ਪਰ ਸਿਆਮ ਤੋਂ ਬਿਨਾ ਇਸ ਮੌਕੇ ਤੇ ਦੁਖਦਾਈ ਹੋ ਰਹੀ ਹੈ। ਪੌਨ ਪ੍ਰਚੰਡ ਚਲੈ ਜਿਹ ਔਸਰ, ਔਰ ਬੰਗੂਲਨ ਧੂਰ ਉਡਾਈ। ਜਿਸ ਵੇਲੇ ਪ੍ਰਚੰਡ ਹਵਾ ਚੱਲਦੀ ਸੀ ਅਤੇ ਵਾਹ ਵਰੋਲੇ ਮਿੱਟੀ ਉਡਾਉਂਦੇ ਸਨ। ਧੂਪ ਲਗੈ ਜਹ ਮਾਸ ਬੁਰੀ, ਸੋ ਲਗੈ ਸੁਖਦਾਇਕ ਸੀਤਲ ਜਾਈ। ਜਿਸ ਮਹੀਨੇ ਵਿੱਚ ਧੁੱਪ ਮਾੜੀ ਲੱਗਦੀ ਸੀ ਅਤੇ ਠੰਡੀ ਥਾਂ ਸੁਖਦਾਇਕ ਲੱਗਦੀ ਸੀ। ਸਿਆਮ ਕੇ ਸੰਗ ਸਭੈ ਹਮ ਖੇਲਤ, ਸੀਤਲ ਪਾਟਕ ਖਾਬ ਛਟਾਈ। ਅਸੀਂ ਸਾਰੀਆਂ ਸ਼ਿਆਮ ਨਾਲ ਠੰਡੀਆਂ ਚਟਾਈਆਂ ਵਿਛਾ ਕੇ ਖੇਡਦੀਆਂ ਸਾਂ, ਅਰਥਾਤ ਠੰਡੇ ਪਾਣੀ ਦੇ ਛਿੱਟੇ ਪਾਉਂਦੀਆਂ ਸਾਂ। ਤੌਣ ਸਮੈ ਸੁਖਦਾਇਕ ਥੀ, ਰਿਤੂ ਅਵਸਰ ਯਾਹੇ ਭਈ ਦੁਖਦਾਈ। ਉਸ ਵੇਲੇ ਇਹ ਰੁੱਤ ਸੁਖਦਾਇਕ ਸੀ, ਪਰ ਇਸ ਵੇਲੇ ਉਹ ਦੁਖਦਾਇਕ ਹੋ ਗਈ ਹੈ। ਜੋਰ ਘਟਾ ਘਟ ਆਏ ਜਹਾਂ, ਸਖੀ ਬੂੰਦਨ ਮੇਘ ਭਲੀ ਛਬ ਪਾਈ। ਹੇ ਸਖੀ, ਜਿੱਥੇ ਘਟਾਵਾਂ ਬਣ ਕੇ ਬੱਦਲ ਆਉਂਦੇ ਸਨ ਅਤੇ ਬੱਦਲਾਂ ਵਿੱਚ ਬੂੰਦਾਂ ਬਹੁਤ ਛਵੀ ਪਾਉਂਦੀਆਂ ਸਨ।
ਬੋਲਤ ਚਾਤਰਕ ਦਾਦਰ ਔ ਘਨ ਮੋਰਨ ਪੈ ਘਨ ਘੋਰ ਲਗਾਈ। ਉਸ ਵੇਲੇ ਚਾਤਰਕ ਡੱਡੂ ਅਤੇ ਬੱਦਲ ਬੋਲਦੇ ਸਨ ਅਤੇ ਮੋਰਾਂ ਨੇ ਵੀ ਆਪਣੀ ਘੋਰ ਕੂਕ ਮਚਾਈ ਹੋਈ ਸੀ। ਤਾਹੇ ਸਮੈ ਹਮ ਕਾਨਰ ਕੇ ਸੰਗ ਖੇਲਤ ਥੀ ਅਤ ਪ੍ਰੇਮ ਬਢਾਈ। ਉਸ ਵੇਲੇ ਅਸੀਂ ਕਾਨ੍ਹਾ ਨਾਲ ਅਤੀ ਪ੍ਰੇਮ ਵਧਾ ਕੇ ਖੇਡਦੀਆਂ ਸਾਂ। ਤੌਣ ਸਮੈ ਸੁਖਦਾਇਕ ਥੀ ਰੁੱਤ ਅਵਸਰ ਯਾਹੇ ਭਈ ਦੁਖਦਾਈ। ਉਸ ਵੇਲੇ ਇਹ ਰੁੱਤ ਸੁਖਦਾਇਕ ਸੀ, ਪਰ ਇਸ ਮੌਕੇ ਤੇ ਇਹ ਦੁਖਦਾਇਕ ਹੋ ਗਈ ਹੈ। ਮੇਘ ਪਰੇ ਕਬਹੂ ਉਗਰੈ ਸਖੀ ਛਾਏ ਲਗੈ ਦਰਮ ਕੀ ਸੁਖਦਾਈ। ਹੇ ਸਖੀ, ਭਾਦਰੋਂ ਦੇ ਮਹੀਨੇ ਵਿੱਚ ਕਦੇ ਮੀਂਹ ਪੈਂਦਾ ਸੀ ਅਤੇ ਕਦੇ ਉੱਗੜ ਖਰਾ ਹੋ ਜਾਂਦਾ ਸੀ ਅਤੇ ਬ੍ਰਿਛਾਂ ਦੀ ਛਾਂ ਚੰਗੀ ਲੱਗਦੀ ਸੀ। ਸਿਆਮ ਕੇ ਸੰਗ ਫਿਰੈ ਸਜਣੀ ਰੰਗ ਫੂਲਨ ਕੇ ਹਮ ਬਸਤਰ ਬਣਾਈ। ਹੇ ਸਜਣੀ, ਅਸੀਂ ਸ਼ਿਆਮ ਨਾਲ ਫਿਰਦੀਆਂ ਸਾਂ ਅਤੇ ਫੁੱਲਾਂ ਦੇ ਰੰਗ ਦੇ ਬਸਤਰ ਬਣਾਏ ਹੁੰਦੇ ਸਨ। ਖੇਲਤ ਕਰੀੜ ਕਰੈ ਰਸ ਕੀ ਇਹ ਅਵਸਰ ਕੋ ਵਰਣਿਓ ਨਹੀਂ ਜਾਈ। ਕ੍ਰਿਸ਼ਨ ਨਾਲ ਖੇਡਣ ਵੇਲੇ ਪ੍ਰੇਮ ਰਸ ਦੀ ਕਿਰੜਾ ਕਰਦੀਆਂ ਸਾਂ, ਉਸ ਅਵਸਰ ਦਾ ਵਰਣਨ ਨਹੀਂ ਕੀਤਾ ਜਾ ਸਕਦਾ ਸੀ। ਸਿਆਮ ਸਨੈ ਸੁਖਦਾਇਕ ਥੀ ਰਿਤ ਸਿਆਮ ਬਿਨਾ ਅਤ ਭੀ ਦੁਖਦਾਈ। ਸ਼ਿਆਮ ਨਾਲ ਇਹ ਰੁੱਤ ਸੁਖਦਾਇਕ ਸੀ, ਪਰ ਸ਼ਿਆਮ ਤੋਂ ਬਿਨਾ ਬਹੁਤ ਦੁਖਦਾਇਕ ਹੋ ਗਈ ਹੈ। ਮਾਸ ਅਸੂ ਹਮ ਕਾਨਰ ਕੇ ਸੰਗ ਖੇਲਤ ਚਿੱਤ ਹੁਲਾਸ ਬਢਾਈ। ਅੱਸੂ ਦੇ ਮਹੀਨੇ ਵਿੱਚ ਅਸੀਂ ਚਿੱਤ ਵਿੱਚ ਹੁਲਾਸ ਵਧਾ ਕੇ ਕ੍ਰਿਸ਼ਨ ਨਾਲ ਖੇਡਦੀਆਂ ਹੁੰਦੀਆਂ ਸਾਂ। ਕਾਨੈ ਤਹਾਂ ਪੁਨ ਗਾਵਤ ਥੋ ਅਤ ਸੁੰਦਰ ਰਾਗਨ ਤਾਨ ਬਸਾਈ। ਫਿਰ ਉੱਥੇ ਕਾਨਾ ਗਾਉਂਦਾ ਹੁੰਦਾ ਸੀ ਅਤੇ ਰਾਗਾਂ ਦੀਆਂ ਸੁੰਦਰ ਤਾਨਾਂ ਕੱਢਦਾ ਹੁੰਦਾ ਸੀ। ਗਾਵਤ ਥੀ ਹਮਹੂ ਸੰਗ ਤਾਹੀ ਕੇ ਤਾਂ ਛਬ ਕੋ ਵਰਣਿਓ ਨਹੀਂ ਜਾਈ। ਅਸੀਂ ਵੀ ਉਸ ਨਾਲ ਗਾਉਂਦੀਆਂ ਹੁੰਦੀਆਂ ਸਾਂ, ਉਸ ਮੌਕੇ ਦੀ ਸੁੰਦਰਤਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਤਾ ਸੰਗ ਮੈਂ ਸੁਖਦਾਇਕ ਥੀ ਰਿਤੂ ਸਿਆਮ ਬਿਨਾ ਅਬ ਵੀ ਦੁਖਦਾਈ। ਉਸ ਕ੍ਰਿਸ਼ਨ ਦੇ ਸੰਗ ਵਿੱਚ ਇਹ ਰੁੱਤ ਸੁਖਦਾਇਕ ਸੀ, ਪਰ ਸ਼ਿਆਮ ਤੋਂ ਬਿਨਾ ਹੁਣ ਦੁਖਦਾਇਕ ਹੋ ਗਈ ਹੈ। ਕਾਤਕ ਕੀ ਸਖੀ ਰਾਸ ਬਿਖੈ ਰਤ ਖੇਲਤ ਥੀ ਹਰ ਸੋ ਚਿਤ ਲਾਈ। ਹੇ ਸਖੀ, ਕੱਤਕ ਦੇ ਮਹੀਨੇ ਦੀ ਰਾਸ ਵਿੱਚ ਅਸੀਂ ਸ਼੍ਰੀ ਕ੍ਰਿਸ਼ਨ ਨਾਲ ਚਿੱਤ ਲਾ ਕੇ ਰਤ ਕਿਰੜਾ ਕਰਦੀਆਂ ਹੁੰਦੀਆਂ ਸਾਂ। ਸੇਤੇ ਗਵਾਰਨ ਕੇ ਪਟ ਛਾਜਤ ਸੇਤ ਨਦੀ ਤਹਿ ਧਾਰ ਬਹਾਈ।
ਗੋਪੀਆਂ ਦੇ ਸਫੇਦ ਬਸਤਰ ਫੱਬਦੇ ਸਨ ਅਤੇ ਉੱਥੇ ਨਦੀ ਦੀ ਸਵੱਛ ਧਾਰਾ ਚੱਲਦੀ ਸੀ। ਪੋਖਨ ਸੇਤੈ ਗੋਪਨ ਕੇ ਅਰ ਮੋਤਨ ਹਾਰ ਭਲੀ ਛਬ ਪਾਈ। ਗੋਪੀਆਂ ਦੇ ਗਹਿਣੇ ਵੀ ਸਫੇਦ ਹੁੰਦੇ ਸਨ ਅਤੇ ਮੋਤੀਆਂ ਦੇ ਹਾਰ ਵੀ ਬਹੁਤ ਛਵੀ ਪਾਉਂਦੇ ਸਨ। ਤੋਨ ਸਮੈ ਸੁਖਦਾਇਕ ਥੀ ਰਿਤੂ ਔਸਰ ਯਾਹੇ ਭਈ ਦੁਖਦਾਈ। ਉਸ ਵੇਲੇ ਇਹ ਰੁੱਤ ਸੁਖਦਾਇਕ ਸੀ, ਪਰ ਇਸ ਅਵਸਰ ਤੇ ਦੁਖਦਾਇਕ ਹੋ ਗਈ ਹੈ। ਮਗਰ ਸਮੈ ਸਭ ਸਿਆਮ ਕੇ ਸੰਗ ਹੋਏ ਖੇਲਤ ਥੀ ਮਨ ਆਨੰਦ ਪਾਈ। ਮੱਘਰ ਦੇ ਮਹੀਨੇ ਸਾਰੀਆਂ ਸ਼ਾਮ ਨਾਲ ਖੇਡਦੀਆਂ ਸਨ ਅਤੇ ਮਨ ਵਿੱਚ ਪ੍ਰਸੰਨ ਹੁੰਦੀਆਂ ਸਨ। ਸੀਤ ਲੱਗੈ ਤਬ ਦੂਰ ਕਰੈ ਹਮ ਸਿਆਮ ਕੇ ਅੰਗ ਸੋ ਅੰਗ ਮਿਲਾਈ। ਜਦੋਂ ਠੰਡ ਲੱਗਦੀ ਸੀ ਤਦੋਂ ਅਸੀਂ ਸ਼ਿਆਮ ਦੇ ਸਰੀਰ ਨਾਲ ਸਰੀਰ ਮਿਲਾ ਕੇ ਸਰਦੀ ਨੂੰ ਦੂਰ ਕਰ ਦਿੰਦੀਆਂ ਸਾਂ। ਫੂਲ ਚੰਬੇਲੀ ਕੇ ਫੂਲ ਰਹੇ ਜਹ ਨੀਰ ਘਟਿਓ ਯਮਨਾ ਜੀ ਆਈ। ਜਿੱਥੇ ਚੰਬੇਲੀ ਦੇ ਫੁੱਲ ਖਿੜ ਰਹੇ ਸਨ ਅਤੇ ਯਮਨਾ ਦਾ ਜਲ ਘਾਟ ਨਾਲ ਵਗਦਾ ਸੀ। ਤੋਨ ਸਮੈ ਸੁਖਦਾਇਕ ਥੀ ਰਿਤੂ ਔਸਰ ਯਾਹੇ ਭਈ ਦੁਖਦਾਈ। ਉਸ ਵੇਲੇ ਇਹ ਰੁੱਤ ਸੁਖਦਾਇਕ ਸੀ, ਇਸ ਵੇਲੇ ਦੁਖਦਾਇਕ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।